ਮੈਨੂੰ ਲੋਕਾਂ ਨੇ ਚੁਣਿਆ ਤੇ ਉਹਨਾਂ ਦੀ ਗੱਲ ਸੁਣਨਾ ਮੇਰਾ ਜਿਹੜਾ ਮੇਰੀ ਡਿਊਟੀ ਹੈ। ਪਿੱਛੇ ਕਿਸੇ ਨੇ ਜਿਹੜਾ ਕੋਰਟ ਚੋਂ ਡਿਗਰੀ ਕਰਾ ਕੇ ਜਿਹੜਾ ਪਲਾਟ ਜਿਹੜਾ ਰਜਿਸਟਰੀ ਕਰਾ ਲਈ ਹੈ, ਸਾਡੇ ਕੋਲ ਰਜਿਸਟਰੀਆਂ ਨੇ, ਅਸੀਂ ਮਹਿੰਗੇ ਭਾਅ ਦੇ ਪਲਾਟ ਲਏ ਨੇ ਤੇ ਉਹ ਬੰਦਾ ਜ਼ਬਰਦਸਤੀ ਕੰਧ ਜਿਹੜਾ ਢਾਹ ਰਿਹਾ। ਜੇ ਉਹਨਾਂ ਨੂੰ ਲੱਗਦਾ ਸੀ ਕਿ ਮੁਹੱਲੇ ਵਾਲਿਆਂ ਨੇ ਕੰਧ ਢਾਹ ਲਈ ਹੈ ਤਾਂ ਉਹ ਕੋਰਟ 'ਚ ਕੰਡੈਮਟ ਪਾਉਂਦੇ। ਇਹ ਤਾਂ ਆਮ ਨਾਗਰਿਕ ਨੇ, ਇਹਨਾਂ ਨੂੰ ਤਾਂ ਕਾਨੂੰਨ ਦਾ ਪਤਾ ਨਹੀਂ ਨਾ ਹੈ ਵੀ ਅਸੀਂ ਕੋਈ ਸਟੇਟਸ ਕੋ 'ਚ ਕੰਧ ਕੱਢੀ ਆ। ਤੁਸੀਂ ਵੀ ਸਟੇਟਸ ਕੋ ਦੀ ਉਲੰਘਣਾ ਕਰ ਰਹੇ ਹੋ, ਤੁਸੀਂ ਵੀ ਕੋਰਟ ਦੇ ਜਿਹੜੇ ਰੂਲਸ ਨੇ, ਆਰਡਰਾਂ ਦੀ ਉਲੰਘਣਾ ਕਰ ਰਹੇ ਹੋ।
ਅ, ਅਸਲ 'ਚ ਇਹ ਰੌਲਾ ਜੀ ਸਾਡੇ ਕੋਲ ਜਿਹੜਾ ਇਹ ਵੀਹ ਤੋਂ ਪੱਚੀ ਸਾਲ ਇਹ ਤਕਰੀਬਨ ਕਲੋਨੀ ਨੂੰ ਕੱਟੀ ਨੂੰ ਹੋ ਗਏ। ਇਸ ਦੀਵਾਰ ਨੂੰ ਅਨ ਮਤਲਬ ਤਰੀਕੇ ਨਾਲ, ਗਲਤ ਤਰੀਕੇ ਨਾਲ ਤੋੜਿਆ। ਅਸੀਂ ਇਹੀ ਮੰਗ ਕਰਾਂਗੇ ਜੀ ਵੀ ਸਾਡੀ ਇਹ ਗਲੀ ਆ ਬਹੁਤ ਹੀ ਸੇਫ, ਸਾਡੀ ਕਲੋਨੀ ਆ ਜੀ, ਫਰੈਂਡਸ ਕਲੋਨੀ ਆ, ਬੰਦ ਗਲੀ ਆ ਤੋਂ ਮੇਨ ਗੇਟ ਇੱਕੋ ਹੀ ਨਿਕਲਦਾ ਆ, ਦੋ ਗਲੀਆਂ ਦੋਨੋਂ ਪਿੱਛੋਂ ਬੰਦ ਨੇ ਜੀ, ਇਹਨੂੰ ਇਸੇ ਤਰ੍ਹਾਂ ਬੰਦ ਹੀ ਰਹਿਣ ਦਿੱਤਾ ਜਾਵੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅਸੀਂ ਖੜ੍ਹੇ ਹਾਂ ਉਸ ਪਲਾਟ ਦੇ ਵਿੱਚ ਜਿੱਥੇ ਜਿਸ ਦਾ ਰੌਲਾ ਕੁਝ ਦਿਨ ਪਹਿਲਾਂ ਵਕੀਲ ਸਾਹਿਬਾਨਾਂ ਵੱਲੋਂ ਐਮਐਲਏ ਨਰਿੰਦਰ ਕੌਰ ਭਰਾਜ ਦੇ ਵਿਰੁੱਧ ਮਰਾ- ਮੁਜ਼ਾਹਰਾ ਕੀਤਾ ਗਿਆ ਅਤੇ ਉਹਨਾਂ ਨੂੰ ਕੋਰਟ ਦੇ ਵਿੱਚੋਂ ਡੀਬਾਰ ਕੀਤਾ ਗਿਆ। ਕਿਉਂ ਕੀਤਾ ਗਿਆ? ਇਸ ਮਾਮਲੇ ਨੂੰ ਲੈ ਕੇ ਨਰਿੰਦਰ ਕੌਰ ਭਰਾਜ ਐਮਐਲਏ ਨੇ ਜਿਹੜੇ ਹਲਕਾ ਸੰਗਰੂਰ ਦੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਆ। ਮੈਡਮ, ਕਿਉਂ ਇਹਦੇ ਐਲੀਗੇਸ਼ਨ?
ਦੇਖੋ, ਮੈਂ ਮੈਨੂੰ ਲੋਕਾਂ ਨੇ ਚੁਣਿਆ ਤੇ ਉਹਨਾਂ ਦੀ ਗੱਲ ਸੁਣਨਾ ਮੇਰਾ ਜਿਹੜਾ ਮੇਰੀ ਡਿਊਟੀ ਹੈ। ਮੈਂ ਉਹ ਆਪਣੀ ਡਿਊਟੀ ਨਿਭਾਈ ਹੈ। ਜਦੋਂ ਜਦ ਕਿ ਮੇਰੇ ਕੋਲ ਸਾਰਾ ਹਲਕਾ ਆਉਂਦਾ ਤਾਂ ਮੇਰੇ ਮੁਹੱਲੇ ਦੇ ਲੋਕ ਮੇਰੇ ਕੋਲ ਇਕੱਠੇ ਹੋ ਕੇ ਆਏ ਕਿ ਐਮਐਲਏ ਸਾਹਿਬ, ਪਿੱਛੇ ਕਿਸੇ ਨੇ ਜਿਹੜਾ ਕੋਰਟ ਚੋਂ ਡਿਗਰੀ ਕਰਾ ਕੇ ਜਿਹੜਾ ਪਲਾਟ ਜਿਹੜਾ ਰਜਿਸਟਰੀ ਕਰਾ ਲਈ ਹੈ ਤੇ ਉੱਥੇ ਜਿਹੜਾ ਉਹ ਬੰਦਾ ਜ਼ਬਰਦਸਤੀ ਜਿਹੜੀ ਸਾਨੂੰ ਰਜਿਸਟਰੀਆਂ 'ਚ ਲਿਖ ਕੇ ਦਿੱਤਾ ਗਿਆ ਕਿ ਤੁਹਾਡੀ ਇਹ ਜਿਹੜੀ ਗ- ਗਲੀ ਹੈ ਇੱਥੋਂ ਜਾ ਕੇ ਜਿਹੜੀ ਬੰਦ ਹੋ ਜਾਂਦੀ ਹੈ। ਸਾਡੇ ਕੋਲ ਰਜਿਸਟਰੀਆਂ ਨੇ, ਅਸੀਂ ਮਹਿੰਗੇ ਭਾਅ ਦੇ ਪਲਾਟ ਲਏ ਨੇ ਤੇ ਉਹ ਬੰਦਾ ਜ਼ਬਰਦਸਤੀ ਕੰਧ ਜਿਹੜਾ ਢਾਹ ਰਿਹਾ। ਤੇ ਮੈਂ ਏਡੀਸੀ ਸੰਗਰੂਰ ਕੋਲ ਇਹਨਾਂ ਨੂੰ ਮੁਹੱਲੇ ਵਾਲਿਆਂ ਨੂੰ ਭੇਜਿਆ ਕਿ ਏਡੀਸੀ ਸਾਹਿਬ, ਇਹਨਾਂ ਦੀ ਚੈੱਕ ਕਰ ਲਿਓ ਕਿ ਉਸ ਬੰਦੇ ਨੂੰ ਜਿਹੜਾ ਰੈਵਨਿਊ 'ਚ ਰਸਤਾ ਲੱਗਦਾ ਹੈ ਜਾਂ ਨਹੀਂ ਲੱਗਦਾ ਹੈਗਾ। ਅਜੇ ਦੋ ਦਿਨ ਦਾ ਸਮਾਂ ਸੀਗਾ, ਮੈਂ ਵੀ ਦੋ ਦਿਨ ਬਾਹਰ ਗਈ ਸੀਗੀ ਤੇ ਮੇਰੇ ਆਉਣ ਤੱਕ ਮੁਹੱਲੇ ਵਾਲਿਆਂ ਨੇ ਜਿਹੜੀ ਉਹਦੀ- ਉਹਨਾਂ ਦੀ ਢਾਹੀ ਹੋਈ ਕੰਧ ਨੂੰ ਮੁਹੱਲੇ ਵਾਲਿਆਂ ਨੇ ਕੱਢ ਲਿਆ ਤੇ ਮੁਹੱਲੇ ਵਾਲਿਆਂ ਦੀ ਕੰਧ ਨੂੰ ਕੱਢੀ ਹੋਈ ਨੂੰ ਸਾਡੇ ਵਕੀਲ ਭਾਈਚਾਰਾ ਸੱਤ ਅੱਠ ਗੱਡੀਆਂ ਦੇ ਵਿੱਚ ਇੱਥੇ ਆਏ ਤੇ ਫਟਾਫਟ ਆ ਕੇ ਉਹ ਦੁਬਾਰਾ ਫੇਰ ਇਸ ਕੰਧ ਨੂੰ ਢਾਹ ਗਏ, ਜਦ ਕਿ ਇਹ ਮਸਲਾ ਕੋਰਟ ਦੇ ਵਿੱਚ ਚੱਲਦਾ ਸੀ। ਜੇ ਉਹਨਾਂ ਨੂੰ ਲੱਗਦਾ ਸੀ ਕਿ ਮੁਹੱਲੇ ਵਾਲਿਆਂ ਨੇ ਕੰਧ ਢਾਹ ਲਈ ਹੈ ਤਾਂ ਉਹ ਕੋਰਟ 'ਚ ਕੰਡੈਮਟ ਪਾਉਂਦੇ, ਕੋਰਟ 'ਚ ਜਾਂਦੇ ਆ ਕੇ। ਇਹ ਤਾਂ ਆਮ ਨਾਗਰਿਕ ਨੇ, ਇਹਨਾਂ ਨੂੰ ਤਾਂ ਕਾਨੂੰਨ ਦਾ ਪਤਾ ਨਹੀਂ ਨਾ ਹੈ ਵੀ ਅਸੀਂ ਕੋਈ ਸਟੇਟਸ ਕੋ 'ਚ ਕੰਧ ਕੱਢੀ ਆ। ਤੁਹਾਨੂੰ ਤਾਂ ਪਤਾ ਹੈਗਾ, ਤੁਸੀਂ ਵੀ ਸਟੇਟਸ ਕੋ ਦੀ ਉਲੰਘਣਾ ਕਰ ਰਹੇ ਹੋ, ਤੁਸੀਂ ਵੀ ਕੋਰਟ ਦੇ ਜਿਹੜੇ ਰੂਲਸ ਨੇ, ਆਰਡਰਾਂ ਦੀ ਉਲੰਘਣਾ ਕਰ ਰਹੇ ਹੋ। ਤੇ ਬਈ ਜੇ ਕਹਿੰਦੇ ਨੇ ਕਿ ਭਈ ਐਮਐਲਏ ਦਾ ਪ੍ਰੈਸ਼ਰ ਹੈ ਤਾਂ ਸਾਡੇ ਤੇ ਕਾਹਦਾ ਪ੍ਰੈ- ਮੈਂ- ਮੇਰਾ ਕਾਹਦਾ ਪ੍ਰੈਸ਼ਰ ਹੈ? ਪ੍ਰੈਸ਼ਰ ਤਾਂ ਤੁਸੀਂ ਬਿਲਡ ਕਰ ਰਹੇ ਹੋ।
ਮੇਰੇ ਤੇ ਪ੍ਰੈਸ਼ਰ ਬਿਲਡ ਕਰਿਆ ਜਾ ਰਿਹਾ ਵੀ ਜਾਂ ਤਾਂ ਸਾਡੇ ਨਾਲ ਬੈਠ ਕੇ ਸਮਝੌਤਾ ਕਰਾਓ, ਨਹੀਂ ਅਸੀਂ ਤੁਹਾਨੂੰ ਡੀ ਬਾਰ ਕਰ ਰਹੇ ਹਾਂ, ਅਸੀਂ ਨੋ ਵਰਕ ਕਰ ਰਹੇ ਹਾਂ। ਮੇਰੇ ਤੇ ਪ੍ਰੈਸ਼ਰ ਬਣਾਇਆ ਜਾ ਰਿਹਾ, ਪ੍ਰਸ਼ਾਸਨ ਤੇ ਪ੍ਰੈਸ਼ਰ ਬਣਾਇਆ ਜਾ ਰਿਹਾ। ਐਸ ਐਚ ਕਹਿੰਦੇ ਜੀ ਐਸ ਐਚ ਓ ਦੀ ਬਦਲੀ ਕਰੋ, ਪੁਲਿਸ ਤੇ ਪ੍ਰਸ਼ਾਸਨ ਤੇ ਜਿਹੜਾ ਪ੍ਰੈਸ਼ਰ ਬਣਾਇਆ ਜਾ ਰਿਹਾ, ਜੁਡੀਸ਼ਰੀ ਤੇ ਕੋਰਟ ਦੇ ਉੱਤੇ ਪ੍ਰੈਸ਼ਰ ਬਣਾਇਆ ਜਾ ਰਿਹਾ। ਉੱਥੇ ਨੋ ਵਰਕ ਪਾ ਦਿੱਤਾ ਗਿਆ ਕਿ ਅਸੀਂ ਨੋ ਵਰਕ, ਅਸੀਂ ਵਰਕ ਹੀ ਨਹੀਂ ਕਰਨਾ ਜੀ। ਕੋਰਟ ਦੇ ਉੱਤੇ ਪ੍ਰੈਸ਼ਰ, ਸਾਰੇ ਪਾਸੇ ਪ੍ਰੈਸ਼ਰ ਜਿਹੜਾ ਬਣਾਇਆ ਗਿਆ। ਐਮ ਐਲ ਏ ਦੇ ਇੰਟਰਸਟ ਦੀ ਗੱਲ ਆ ਜਾਂਦੀ ਹੈ, ਕਹਿੰਦੇ ਕਿ ਐਮ ਐਲ ਏ ਦਾ ਇੰਟਰਸਟ ਆ। ਭਾਈ ਮੈਂ ਮੈਨੂੰ ਲੋਕਾਂ ਨੇ ਚੁਣਿਆ, ਮੈਂ ਇਹਨਾਂ ਨੇ ਵੋਟਾਂ ਪਾਈਆਂ ਨੇ ਤੇ ਇਹਨਾਂ ਦੀ ਗੱਲ ਸੁਣਦਾ ਮੇਰਾ ਜਿਹੜਾ ਮੇਰੀ ਡਿਊਟੀ ਬਣਦੀ ਹੈ। ਤੇ ਮੈਂ ਕਹਿੰਦੀ ਹਾਂ ਤੁਹਾਡਾ ਕੀ ਇੰਟਰਸਟ ਹੈ? ਤੁਸੀਂ ਵਕੀਲ ਹੋ, ਕੋਰਟ ਦੇ ਵਿੱਚ ਮਸਲਾ ਹੈਗਾ ਤੇ ਬਾਵਜੂਦ ਤੁਹਾਡਾ ਕੀ ਇੰਟਰਸਟ ਆ ਵੀ ਤੁਸੀਂ ਧੱਕੇ ਨਾਲ ਇੰਨੀ ਕਾਹਲ ਦੇ ਨਾਲ ਇਹਨੂੰ ਮਸਲੇ ਨੂੰ ਬੈਠ ਕੇ ਨਿਬੇੜ ਰਹੇ ਹੋ ਕਿ ਸਾਡਾ ਉਹ ਹੋ ਜਾਵੇ? ਤੁਹਾਨੂੰ ਕੀ ਇੰਟਰਸਟ ਆ? ਤੁਸੀਂ ਵੇਟ ਕਰ ਲਓ, ਕੋਰਟ ਦੇ ਆਰਡਰਾਂ ਦੀ, ਫੈਸਲੇ ਦੀ ਆਪਾਂ ਵੇਟ ਕਰ ਲਈਏ, ਤੁਹਾਨੂੰ ਕੀ ਇੰਟਰਸਟ ਆ? ਸੋ ਕਿਉਂਕਿ ਮੈਂ ਦੱਸਦੀ ਹਾਂ ਉਹਨਾਂ ਦਾ ਕੀ ਇੰਟਰਸਟ ਆ। ਬਾਰ ਦੀ ਇਲੈਕਸ਼ਨ ਹੋਣੀ ਆ ਹੁਣ, ਉਹ ਆਪਣੀਆਂ ਵੋਟਾਂ ਪੱਕੀਆਂ ਕਰਦੇ ਫਿਰਦੇ ਨੇ, ਉਹਨਾਂ ਨੂੰ ਆਪਦੀਆਂ ਵੋਟਾਂ ਦੀ ਪਈ ਹੋਈ ਆ। ਤੇ ਮੈਂ ਕਹਿੰਦੇ ਐਮ ਐਲ ਏ ਦਾ ਇੰਟਰਸਟ ਆ। ਭਾਈ ਮੈਂ ਤਾਂ ਵੋਟਾਂ ਪਵਾ ਕੇ ਇੱਥੇ ਤੱਕ ਆਈ ਆ, ਤੁਸੀਂ ਤਾਂ ਹਜੇ ਪਵਾਉਣੀਆਂ ਨੇ ਹੁਣ, ਤੁਹਾਡਾ ਤਾਂ ਆਪਦਾ ਇੰਟਰਸਟ ਆ। ਸੋ ਮੈਂ ਤਾਂ ਇਹਨਾਂ ਲੋਕਾਂ ਤੋਂ ਵੋਟਾਂ ਲੈ ਕੇ ਐਮ ਐਲ ਏ ਬਣੀ ਆ। ਤੇ ਜੇ ਤੁਹਾਨੂੰ ਇੰਨਾ ਹੀ ਉਹ ਲੱਗਦਾ ਕਿ ਐਮ ਐਲ ਏ ਦਾ ਜਿਹੜਾ ਪ੍ਰੈਸ਼ਰ ਆ ਜਾਂ ਸਰਕਾਰ ਦਾ ਪ੍ਰੈਸ਼ਰ ਹੈ ਤੁਹਾਨੂੰ, ਤੁਸੀਂ ਕੋਰਟ ਹੈਗੇ, ਤੁਸੀਂ ਹਾਈ ਕੋਰਟ ਚੱਲ ਦਿਓ, ਤੁਸੀਂ ਚੰਡੀਗੜ੍ਹ ਕੋਰਟ, ਤੁਸੀਂ ਕੇਸ ਦਾ ਤਬਾਦਲਾ ਕਰਾ ਲਓ, ਲੈ ਜਾਓ ਜਿੱਥੇ ਲੈ ਜਾਣਾ ਕੇਸ ਨੂੰ। ਤੁਹਾਨੂੰ ਸੰਗਰੂਰ ਪ੍ਰਸ਼ਾਸਨ ਤੇ ਯਕੀਨ ਨਹੀਂ ਹੈਗਾ, ਤੁਸੀਂ ਇੱਥੋਂ ਜਿਹੜਾ ਜ਼ਿਲ੍ਹਾ ਬਦਲੀ ਕਰਾ ਲਓ, ਹਰਿਆਣੇ 'ਚ ਲੈ ਜਾਓ, ਜਿੱਥੇ ਮਰਜ਼ੀ ਲੈ ਜਾਓ। ਸੋ ਸਾਰਾ ਕੁਝ ਹੋ ਜਾਂਦਾ। ਗੱਲ ਤਾਂ ਇਹ ਹੈ ਕਿ ਗੱਲ ਉਹ ਨਹੀਂ ਹੈ, ਗੱਲ ਇਹ ਹੈ ਕਿ
ਜਿਹੜੇ ਬ- ਬਾਰ ਦੇ ਪ੍ਰਧਾਨ ਨੇ, ਉਹ ਕਹੇ ਅਸੀਂ ਐਮਐਲਏ ਸਾਹਿਬ ਨਾਲ ਗੱਲ ਕੀਤੀ ਵੀ ਐਮਐਲਏ ਸਾਹਿਬ ਮੈਨੂੰ ਰੂਡ ਬੋਲੇ। ਇਹਦੇ 'ਚ ਸੱਚਾਈ ਕੀ ਹੈ?
ਦੇਖੋ ਮੈਂ ਤੁਹਾਨੂੰ ਦੱਸਦੀ ਹਾਂ, ਜਦੋਂ ਮੈਂ ਦੋ ਦਿਨ ਮੈਂ ਬਾਹਰ ਗਈ, ਮੈਂ ਦੱਸ ਕੇ ਗਈ ਹਾਂ ਪ੍ਰਧਾਨ ਜੀ ਕਿ ਪ੍ਰਧਾਨ ਜੀ ਮੈਨੂੰ ਦੋ ਦਿਨ ਦੇ ਦਿਓ, ਸੁਖਜਿੰਦਰ ਸਿੰਘ ਢੀਂਡਸਾ ਨੇ, ਮੈਂ ਕਿਹਾ ਜੀ ਮੈਨੂੰ ਦੋ ਦਿਨ ਦੇ ਦਿਓ, ਮੈਂ ਸਾਲਾਸਰ ਆਪਣੇ ਪਰਿਵਾਰ ਨਾਲ ਨਤਮਸਤਕ ਹੋਣ ਗਈ ਹਾਂ, ਮੈਂ ਵਾਪਸ ਆ ਜਾਊਂਗੀ ਤੇ ਆਪਾਂ ਬੈਠ ਕੇ ਗੱਲ ਸੁਣ ਲੈਂਦੇ ਹਾਂ। ਜਦੋਂ ਮੈਂ ਦੂਸਰੇ ਦਿਨ ਵਾਪਸ ਆਈ, ਮੈਨੂੰ ਉਹਨਾਂ ਦੀ ਕਾਲ ਆਈ, ਮੈਂ ਨਾਲ ਦੀ ਨਾਲ ਕਾਲ ਜਦੋਂ ਚੱਕੀ ਤਾਂ ਉਹ ਬੜੇ ਹਾਈਪਰ ਹੋ ਕੇ ਗੱਲ ਕਰ ਰਹੇ ਸੀਗੇ। ਮੈਨੂੰ ਨਹੀਂ ਪਤਾ ਵੀ ਕਿਸ ਮਾਹੌਲ 'ਚ ਉਹ ਬੈਠੇ ਸੀਗੇ, ਬੜੇ ਹਾਈਪਰ ਹੋ ਕੇ ਗੱਲ ਕਰ ਰਹੇ ਤੇ ਮੈਂ ਉਹਨਾਂ ਨੂੰ ਬੜੇ ਰਿਸਪੈਕਟ ਦੇ ਨਾਲ ਕਿਹਾ, ਮੈਂ ਕਿਹਾ ਪ੍ਰਧਾਨ ਜੀ ਮੈਂ ਲੋਕਾਂ ਦੁਆਰਾ ਚੁਣੀ ਹੋਈ ਹਾਂ, ਮੇਰੇ ਨਾਲ ਗੱਲ ਕਰਨ ਵਾਸਤੇ ਪਹਿਲਾਂ ਤੁਸੀਂ ਆਪਣਾ ਵੇ ਆਫ ਟਾਕ ਠੀਕ ਕਰੋ। ਮੈਂ ਉਹਨਾਂ ਨੂੰ ਇਹ ਗੱਲ ਰਿਪੀਟਲੀ ਕਹੀ ਕਿ ਪਹਿਲਾਂ ਆਪਣਾ ਵੇ ਆਫ ਟਾਕ ਠੀਕ ਕਰੋ, ਫਿਰ ਤੁਸੀਂ ਮੇਰੇ ਨਾਲ ਗੱਲ ਕਰਿਓ। ਜਦੋਂ ਮੈਂ ਇਹਨਾਂ ਨੂੰ ਰਿਪੀਟ ਰਿਪੀਟਲੀ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਤੁਸੀਂ ਆਪਣਾ ਵੇ ਆਫ ਟਾਕ ਠੀਕ ਕਰੋ, ਤਾਂ ਉਹ ਮੈਨੂੰ ਕਹਿੰਦੇ ਜੀ ਅਸੀਂ ਤਾਂ ਨੋ ਵਰਕ ਕਰਨ ਲੱਗੇ ਹਾਂ। ਮੇਰੀ ਗੱਲ, ਮੇਰਾ ਪੱਖ ਸੁਣੇ ਬਿਨਾਂ ਮੈਨੂੰ ਕਹਿੰਦੇ ਅਸੀਂ ਨੋ ਵਰਕ ਕਰਨ ਲੱਗੇ ਹਾਂ ਤੇ ਤੁਹਾਡਾ ਨਾਮ ਲੈ ਕੇ ਅਸੀਂ ਉਹ ਕਰਾਂਗੇ। ਮੈਂ ਕਿਹਾ ਜੀ ਉਹ ਤੁਹਾਡਾ ਰਾਈਟ ਹੈ, ਸੁਭਾਵਿਕ ਹੈ, ਬੰਦਾ ਹੀ ਕਹੂਗਾ। ਹੁਣ ਜੇ ਕੋਈ ਬੰਦਾ ਕਹਿ ਰਿਹਾ ਜੀ ਅਸੀਂ ਹੜਤਾਲ ਕਰਾਂਗੇ, ਹੁਣ ਮੈਂ ਤਾਂ ਕਹਿਣ ਨਹੀਂ ਲੱਗੀ ਵੀ ਹਾਂ ਨਾ ਹੜਤਾਲ ਨਾ ਕਰੋ, ਤੁਹਾਨੂੰ ਰਸਤਾ ਲਵਾ ਦੇਣੀ ਆ। ਮੈਂ ਕੌਣ ਹੁੰਦੀ ਹਾਂ ਰਸਤਾ ਲਵਾਉਣ ਵਾਲੀ? ਪ੍ਰਸ਼ਾਸਨ ਦੇਖੂਗਾ, ਕੋਰਟ ਨੇ ਦੇਖਣਾ ਕੱਲ੍ਹ ਨੂੰ, ਤਾਂ ਕੋਰਟ ਫੈਸਲਾ ਕਰੂਗੀ। ਤਾਂ ਮੈਂ ਤਾਂ ਇਹੀ ਕਹਿਣਾ ਕਿ ਭਾਈ ਠੀਕ ਹੈ, ਤੁਹਾਡਾ ਅਧਿਕਾਰ ਆ, ਤੁਸੀਂ ਕਰ ਸਕਦੇ ਹੋ। ਤੇ ਉਹ ਵੀ ਕਰ ਲਿਆ, ਉਦੋਂ ਬਾਅਦ 'ਚ ਧਰਨਾ ਵੀ ਲਾ ਲਿਆ, ਧਰਨਾ ਲਾਉਣ ਤੋਂ ਬਾਅਦ ਡੀ ਬਾਰ ਵੀ ਕਰ ਲਿਆ। ਮੈਂ ਕਹਿੰਦਾ ਸਾਰਾ ਕੁਝ ਕਰਕੇ ਇੰਨਾ ਪ੍ਰੈਸ਼ਰ ਬਿਲਡ ਕਰਕੇ ਤੇ ਆਪਾਂ ਨੂੰ ਕਾਹਲੀ ਕੀ ਹੈ, ਆਪਣਾ ਇੰਟਰਸਟ ਕੀ ਹੈ, ਇੰਨਾ ਪ੍ਰੈਸ਼ਰ ਕਿਉਂ ਬਣਾਇਆ ਜਾ ਰਿਹਾ ਸਾਡੇ ਤੇ, ਮੈਨੂੰ ਕਿਉਂ ਡੀਫੇਮ ਕੀਤਾ ਜਾ ਰਿਹਾ?
ਕਿਉਂਕਿ ਉਹਨਾਂ ਜਿਹੜੇ ਚੰਦ ਲੋਕ ਅੱਜ ਮੂਹਰੇ ਦਿਖਾਈ ਦੇ ਰਹੇ ਨੇ, ਉਹ ਕਿਹੜੀਆਂ ਪਾਰਟੀਆਂ ਨਾਲ, ਕਿਹੜੇ ਲੀਡਰਾਂ ਨਾਲ ਤਾਲੁਕਾਤ ਰੱਖਦੇ ਨੇ, ਉਹ ਮੇਰੇ ਲੋਕ ਜਾਣਦੇ ਨੇ। ਸੋ ਅਸੀਂ ਤਾਂ ਰਾਜਨੀਤੀ 'ਚ ਆਏ ਹਾਂ ਸਿਸਟਮ ਨੂੰ ਸੁਧਾਰਨ ਲਈ, ਸਿਸਟਮ ਨੂੰ ਬਦਲਣ ਲਈ। ਤੇ ਇੱਕ ਗੱਲ ਸੀ, ਜਦੋਂ ਮੈਂ ਉੱਨੀ ਸਾਲ ਦੀ ਸੀ, ਜਦੋਂ ਮੈਂ ਬੂਥ ਲਾਇਆ ਸੀ ਤੇ ਮੈਂ ਜਦੋਂ ਰਾਜਨੀਤੀ 'ਚ ਆਈ ਸੀ, ਮੇਰੇ ਰਿਸ਼ਤੇਦਾਰ, ਮੇਰਾ ਆਲਾ ਦੁਆਲਾ ਮੈਨੂੰ ਇੱਕ ਚੀਜ਼ ਕਹਿੰਦੇ ਹੁੰਦੇ ਸੀ ਕਿ ਨਰਿੰਦਰ, ਇਹ ਰਾਜਨੀਤੀ ਚਿੱਕੜ ਆ, ਇਹ 'ਚ ਜਿਹੜਾ ਜੇ ਤੂੰ ਜਾਏਂਗੀ ਤੇਰੇ ਤੇ ਚਿੱਕੜ ਪਊਗਾ। ਸੋ ਅੱਜ ਉਹ ਚੀਜ਼ਾਂ ਮਹਿਸੂਸ ਹੁੰਦੀਆਂ ਨੇ, ਪਰ ਸਾਡੇ ਕੋਈ ਹੌਸਲੇ ਨਹੀਂ ਤੋੜ ਸਕਦਾ। ਸੋ ਰਾਜਨੀਤੀ 'ਚ ਆਏ ਆ, ਆਪਦੀ ਇੱਛਾ ਨਾਲ ਆਏ ਆ, ਸਿਸਟਮ ਨੂੰ ਬਦਲਣ ਆਏ ਆ, ਡਟ ਕੇ ਆਏ ਸੀ ਤੇ ਡਟ ਕੇ ਖੜ੍ਹੇ ਆ ਤੇ ਡਟ ਕੇ ਰਹਾਂਗੇ। ਐ ਨਾ ਨਰਿੰਦਰ ਕਦੇ ਕਿਸੇ ਤੋਂ ਡਰੀ ਆ ਤੇ ਨਾ ਡਰਨ ਵਾਲੀ ਆ। ਮੈਂ ਲੋਕਾਂ ਦਾ ਵੀ ਸਤਿਕਾਰ ਕਰਦੀ ਆ, ਮੈਂ ਬਾਰ ਦਾ ਵੀ ਐਜ਼ ਅ ਮੈਂਬਰ ਸਤਿਕਾਰ ਕਰਦੀ ਆ। ਤੇ ਬਾਰ ਦੇ ਵਿੱਚ ਜੇ ਮੈਂ ਗੱਲ ਕਰਾਂ, ਅੱਜ ਤੱਕ ਜਿਹੜਾ ਵੀ ਕੋਈ ਇੱਥੋਂ ਮੈਂ ਕਹਿੰਦੀ ਜ਼ਿਲ੍ਹੇ ਦੇ ਲੀਡਰ ਲੈ ਲਓ ਜਿੰਨੇ ਹੋਏ ਨੇ, ਕੋਈ ਐਮ ਐਲ ਏ ਹੋਏ ਨੇ, ਮੰਤਰੀ ਹੋਏ ਨੇ, ਸਭ ਤੋਂ ਵੱਧ ਪੈਸੇ ਅੱਜ ਬਾਰ ਦੇ ਵਿੱਚ ਮੈਂ ਦਿੱਤੇ ਨੇ ਆਪਣੇ ਕੋਟੇ ਦੇ ਵਿੱਚੋਂ। ਪਚਵੰਜਾ ਲੱਖ ਰੁਪਏ ਦੀ ਗ੍ਰਾਂਟ ਮੈਂ ਬਾਰ ਦੇ ਵਿੱਚ ਮੈਂ ਦਿੱਤੀ ਹੈ ਐਜ਼ ਅ ਵਕੀਲ। ਜਦੋਂ ਮੈਂ ਆਪਣੀ ਮੈਮ ਜਿਹੜੀ ਮੈਂਬਰ ਬਣੀ ਸੀਗੀ ਮੈਂ ਬਾਰ ਦੀ, ਉੱਥੇ ਮੈਂ ਉਸ ਟਾਈਮ ਉਹ ਦੇ ਕੇ ਆਈ ਸੀਗੀ। ਸੋ ਮੈਂ ਤਾਂ ਅੱਜ ਵੀ ਖੜੀ ਹਾਂ। ਇਹ ਮਸਲਾ ਇਹਨੂੰ ਜਾਣ ਬੁੱਝ ਕੇ ਐਮ ਐਲ ਏ ਵਰਸਸ ਬਾਰ ਜਾਂ ਇਹਨਾਂ ਨੂੰ ਵਕੀਲਾਂ ਦਾ ਜਿਹੜਾ ਰੰਗ, ਮੈਂ ਵੀ ਵਕੀਲ ਹਾਂ, ਮੈਨੂੰ ਵੀ ਪਤਾ ਡੀ ਬਾਰ ਕਰਨ ਦੇ ਕੀ ਰੂਲ ਨੇ, ਕਿਸ ਗਰਾਊਂਡ ਤੇ ਡੀ ਬਾਰ ਕਰਨਗੇ, ਬਿਨਾਂ ਕਿਸੇ ਨੋਟਿਸ ਤੋਂ ਮੈਨੂੰ ਕਿਵੇਂ ਕਰ ਲੈਣਗੇ, ਮੇਰਾ ਪੱਖ ਲਏ ਬਿਨਾਂ, ਸੁਣੇ ਬਿਨਾਂ। ਨਾ ਤਾਂ ਅੱਜ ਤੱਕ ਉਹਨਾਂ ਨੇ ਮੈਨੂੰ ਕੋਈ ਨੋਟਿਸ ਜਾਰੀ ਕਰਿਆ, ਨਾ ਮੈਨੂੰ ਕਿਤੇ ਉਹਨਾਂ ਨੇ ਆਫੀਸ਼ੀਅਲੀ ਜਾਂ ਅਨਆਫੀਸ਼ੀਅਲੀ ਮੈਨੂੰ ਕਿਸੇ ਨੇ ਬਾਰ ਦੇ ਵਿੱਚ ਬੁਲਾਇਆ। ਸੋ ਜਿੰਨਾ ਚਿਰ ਮੇਰਾ ਕੋਈ ਪੱਖ ਨਹੀਂ ਲੈਂਦਾ, ਮੇਰੀ ਕੋਈ ਗੱਲ ਨਹੀਂ ਸੁਣਦਾ, ਮੈਨੂੰ ਐਂ ਡੀ ਬਾਰ ਕਿਵੇਂ ਕਰ ਦੇਣਗੇ? ਮੈਨੂੰ ਪਤਾ, ਮੈਨੂੰ ਮੈਂ ਵੀ ਵਕੀਲ ਹਾਂ, ਫਿਰ ਮੈਨੂੰ ਵੀ ਪਤਾ ਕਿ ਬਾਰ ਦੇ ਵਿੱਚ ਕਿਵੇਂ ਮੈਂਬਰ ਬਣਨਾ ਜਾਂ ਕਿਵੇਂ ਡੀ ਬਾਰ ਹੋਣਾ, ਮੈਨੂੰ ਸਾਰਾ ਪਤਾ। ਸੋ ਇਹਦੇ ਤੇ ਮੈਂ ਅਗਲੀ ਜਿਹੜੀ ਆਪਣੀ ਲੀਗਲ ਕੋਈ ਰੈਮੇਡੀ ਹੈ ਜਿਹੜੀ ਮੈਂ ਲਊਂਗੀ।
ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਉਣ ਜਿਹੜਾ ਆਹ ਰਸਤਾ, ਇਹ ਉਹ ਵਕੀਲ ਸਾਹਿਬਾਨਾਂ ਨੇ ਉਹ ਕੋਨੇ ਦੀ ਸੇਧ ਖਰੀਦ ਲਿਆ। ਦਸ ਵੀਹ ਤੀਹ ਫੁੱਟ ਜਿਹੜੀ ਜਗ੍ਹਾ ਇਹ ਖਰੀਦੀ ਗਈ। ਉਰੇ ਮੁਹੱਲਾ ਨਿਵਾਸੀ ਵੀ ਖੜੇ ਨੇ, ਉਹਨਾਂ ਨਾਲ ਵੀ ਕਰ ਲੈਣੇ ਗੱਲ, ਕਿਉਂਕਿ ਉਹ ਇਹ ਮਾਮਲੇ ਨਾਲ ਜੁੜੇ ਹੋਏ ਨੇ। ਕੀ ਪ੍ਰੋਬਲਮ ਆਈ, ਕਿਉਂ? ਮੈਡਮ, ਇਹ ਜਿਹੜਾ ਰੌਲਾ ਅਸਲ ਦੇ ਵਿੱਚ ਕੀ?
ਅ, ਅਸਲ 'ਚ ਇਹ ਰੌਲਾ ਜੀ ਸਾਡੇ ਕੋਲ ਜਿਹੜਾ ਇਹ ਵੀਹ ਤੋਂ ਪੱਚੀ ਸਾਲ ਇਹ ਤਕਰੀਬਨ ਕਲੋਨੀ ਨੂੰ ਕਟੀ ਨੂੰ ਹੋ ਗਏ। ਸਾਨੂੰ ਜਿਹੜੇ ਮੁੱਢਲੇ ਮਾਲਕ ਸੀ, ਪਹਿਲਾਂ ਵਾਲੇ ਮਾਲਕ ਸੀ, ਸਾਨੂੰ ਇਹ ਬੰਦ ਗਲੀਆਂ ਦੇ ਪਲਾਟ ਵੇਚੇ ਗਏ ਸੀ ਜੀ ਤੇ ਦੀਵਾਰਾਂ ਵੀ ਹੋਈਆਂ ਹੋਈਆਂ ਸੀ। ਇਸੇ ਤਰ੍ਹਾਂ ਦੂਸਰੇ ਪਾਸੇ ਸੱਤ ਤੋਂ ਅੱਠ ਫੁੱਟ ਦੀਵਾਰ ਹੋਈ ਹੋਈ ਜੀ, ਸੀਮੈਂਟ ਵਾਲੀ ਹੋਈ ਹੋਈ ਹੈ ਜੀ। ਪਰ ਇੱਕ ਹਰਭਜਨ ਨਾਂ ਦੇ ਮੁਨਸ਼ੀ ਨੇ ਇਸ ਦੀਵਾਰ ਨੂੰ ਅਣ ਮਤਲਬ ਤਰੀਕੇ ਨਾਲ, ਗਲਤ ਤਰੀਕੇ ਨਾਲ ਤੋੜਿਆ। ਇਸ ਦੀ ਆੜ 'ਚ ਜੀ ਇੱਕ ਸੈਂਤੀ ਗਜ ਤੇ ਕੋਈ ਪਲਾਟ ਆ ਜੀ, ਤੁਹਾਨੂੰ ਮੌਕੇ ਤੇ ਦਿਖ ਰਿਹਾ ਹੋਣਾ, ਇਹ ਮਹਿੰਗੇ ਕੀਮਤ। ਹਾਂਜੀ, ਜਿਹੜਾ ਸੈਂਤੀ ਗਜ ਜਗ੍ਹਾ ਸਰ, ਇਹ ਸਾਡੀ ਫਰੈਂਡਸ ਕਲੋਨੀ ਦਾ ਰਕਬਾ ਆ।
ਇਹ ਜਿਹੜਾ ਇਹ ਪਲਾਟ ਆ,
ਇਸੇ ਦੀ ਆੜ 'ਚ ਹੀ ਹਰਭਜਨ ਸਿੰਘ ਨਾਂ ਦੇ ਵਿ- ਮੁਨਸ਼ੀ ਨੇ ਇਹ ਦੋ ਸੌ ਇਕਾਹਠ ਗਜ ਦਾ ਪਲਾਟ ਚੱਕ ਬੇਲਾ ਸਿੰਘ ਵਾਲੇ ਦਾ ਜਿਹੜਾ ਰਕਬਾ ਏ, ਇਹਨੇ ਖਰੀਦਿਆ ਛੱਤੀ ਸੌ ਰੁਪਏ ਦਾ, ਕੋਰਟ ਰਾਹੀਂ ਡਿਗਰੀ ਕਰਾਈ, ਕਿਉਂਕਿ ਪਿਛਲਾ ਮਾਲਕ ਕਹਿੰਦਾ ਕਿ ਇੱਥੇ ਰਸਤਾ ਮੈਂ ਲਿਖ ਕੇ ਨਹੀਂ ਦੇ ਸਕਦਾ, ਫਰੈਂਡਸ ਕਲੋਨੀ ਨਾਲ ਮੇਰਾ ਕੋਈ ਵੀ ਲਾਗਾ ਦੇਗਾ ਨਹੀਂ ਹੈਗਾ।
ਉਹ ਉਸ ਪਲਾਟ ਨੂੰ ਫਿਰ ਰਸਤਾ ਕਿੱਥੋਂ ਜਾਂਦਾ?
ਰਸਤਾ ਸਰ ਉਹ ਜ਼ਮੀਨ ਦਾ ਰਸਤਾ ਚੱਕ ਬੇਲਾ ਸਿੰਘ ਵਾਲੇ ਤੋਂ, ਸਾਰੀ ਉਹਨਾਂ ਦੀ ਜੱਦੀ ਜ਼ਮੀਨ ਆ।
ਜੱਦੀ ਜ਼ਮੀਨ ਆ ਜੀ, ਇਹ ਚੱਕ ਵੇਲਾ ਸਿੰਘ ਵਾਲੇ ਦਾ ਰਕਬਾ ਆ ਔਰ ਉਹ ਜਿਹੜੇ ਪਿਛਲੇ ਪਲੋਟ ਨੇ ਜੀ, ਹੋਰ ਵੀ ਇਸ ਤੋਂ ਇਲਾਵਾ ਵੀ ਕਈ ਵਕੀਲ ਸਾਹਿਬਾਨਾਂ ਨੇ ਉਹਦਾ ਬਿਆਨੇ ਕੀਤੇ ਹੋਏ ਨੇ, ਉਹ ਵੀ ਕੋਰਟ ਰਾਹੀਂ ਡਿਗਰੀ ਕਰਾਉਣਗੇ।
ਐਮਐਲਏ ਨਰਿੰਦਰ ਕੌਰ ਭਰਾਜ ਤੇ ਦੋਸ਼ ਲਾਏ ਜਾ ਰਹੇ ਨੇ ਬਾਰ ਵੱਲੋਂ, ਕੀ ਤੁਸੀਂ ਉਹਨੂੰ ਪੁਸ਼ਟੀ ਕਰਦੇ ਹੋ ਵੀ ਉਹ ਗਲਤ ਨੇ?
ਜੀ ਬਿਲਕੁਲ ਗਲਤ ਨੇ ਸਰ। ਵਕੀਲਾਂ ਦਾ ਇੱਥੇ ਆਉਣਾ, ਪੈਂਤੀ ਚਾਲੀ ਵਕੀਲ, ਅਸੀਂ ਭੈਣਾਂ ਸਾਰੀਆਂ ਇੱਥੇ ਬੈਠੇ ਹੋਏ ਹਾਂ ਆਪਣੀ ਕਲੋਨੀ 'ਚ, ਬਾਹਰ ਹੀ ਬੈਠੇ ਸੀਗੇ ਜੀ, ਮੇਰੇ ਨਾਲ ਹੀ ਖੜੇ ਹੋਏ ਨੇ ਸਾਰੇ, ਤੇ ਪੈਂਤੀ ਚਾਲੀ ਵਕੀਲ ਸੱਤ ਅੱਠ ਗੱਡੀਆਂ ਭਰ ਕੇ ਸਾਡੇ ਤੇ ਆ ਕੇ ਸਾਨੂੰ ਡਰਾਇਆ ਧਮਕਾਇਆ ਗਿਆ ਤੇ ਉਹਨਾਂ ਨੇ ਲੱਤਾਂ ਮਾਰ ਕੇ ਸਾਡੀ ਦੀਵਾਰ ਨੂੰ ਤੋੜਿਆ। ਬਕਾਇਦਾ ਟੀਵੀ ਦੀ ਫੁਟੇਜ ਸਾਡੇ ਕੋਲ ਪਈਆਂ ਨੇ, ਸੀਸੀ ਕੈਮਰੇ ਇੱਥੇ ਲੱਗੇ ਨੇ, ਹਰ ਕਿਸੇ ਦੇ ਘਰ 'ਚ ਲੱਗੇ ਹੋਏ ਨੇ ਜੀ। ਅੱਜ ਉਹਨਾਂ ਨੇ ਮਸਲਾ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ, ਬਿਨਾਂ ਮਤਲਬ ਸਾਨੂੰ ਆ ਕੇ ਧਮਕਾਇਆ ਕਿ ਤੁਸੀਂ ਕੌਣ ਹੁੰਦੇ ਹੋ ਇੱਥੇ ਇਹ- ਇਹਨੂੰ ਰੋਕਣ ਵਾਲੇ। ਅਸੀਂ ਮੁਹੱਲਾ ਨਿਵਾਸੀ ਹਾਂ ਸਰ, ਅਸੀਂ ਬਹੁਤ ਮਹਿੰਗੀ ਕੀਮਤਾਂ ਤੇ ਪਲੋਟਾਂ ਨੂੰ ਖਰੀਦਿਆ ਹੋਇਆ, ਜਿੱਥੇ ਸਾਰੀ ਜ਼ਿੰਦਗੀ ਦੀ ਅਸੀਂ ਆਪਣੀ ਪੂੰਜੀ ਲਾਈ ਹੋਈ ਆ।
ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਵੀ ਅਹ, ਕਿਹੋ ਜਿਹੀ ਤੁਹਾਡੀ?
ਬਿਲਕੁਲ ਜੀ ਅ, ਸਰ, ਅ, ਜਿਹੜੇ ਐਮਐਲਏ ਨਰਿੰਦਰ ਕੌਰ ਭਰਾਜ ਨੇ, ਲੋਕਾਂ ਦੇ ਦੁਆਰਾ ਚੁਣੇ ਹੋਏ ਇੱਕ ਵਿਧਾਇਕ ਨੇ। ਸਾਡਾ ਪਹਿਲਾਂ ਮ- ਅਸੀਂ ਇਹੀ ਜ਼ਰੂਰਤ ਸਮਝੀ ਕਿ ਅਸੀਂ ਇਕੱਠੇ ਹੋ ਕੇ ਮੁਹੱਲਾ ਨਿਵਾਸੀ ਐਮਐਲਏ ਸਾਹਿਬ ਕੋਲ ਗਏ, ਆਪਣੀ ਤਕਲੀਫ ਦੱਸੀ ਕਿ ਇੱਕ ਵਿਅਕਤੀ ਹਰਭਜਨ ਸਾਂ- ਸਿੰਘ ਨਾਂ ਦਾ ਮੁਨਸ਼ੀ ਆ ਜਿਹੜਾ ਵੀ ਦੀਵਾਰ ਤੋੜ ਰਿਹਾ। ਉਹਨਾਂ ਨੇ ਸਾਨੂੰ ਏਡੀਸੀ ਸਾਹਿਬ ਕੋਲੇ ਭੇਜਿਆ ਕਿ ਉੱਥੇ ਸਾਰਾ ਆਪਣਾ ਪੱਖ ਰੱਖੋ, ਜੋ ਵੀ ਉਹਨਾਂ ਨੂੰ ਸਹੀ ਹੋਏਗਾ। ਅਸੀਂ ਆਪਣੀ ਉਹਨਾਂ ਨੂੰ ਸਾਰੀਆਂ ਆਪਣੀਆਂ ਰਜਿਸਟਰੀਆਂ ਬਕਾਇਦਾ ਦਿਖਾਈਆਂ ਕਿ ਸਾਡੇ ਕੋਲ ਬੰਦ ਗਲੀਆਂ ਨੇ ਜੀ, ਆਹ ਸਾਡੇ ਨਕਸ਼ੇ ਨੇ ਜੀ ਪੁਰਾਣੇ, ਉਹਨਾਂ 'ਚ ਵੀ ਲਿਖਿਆ ਹੋਇਆ ਕਿ ਬ- ਦੀਵਾਰ ਇੱਥੇ ਬੰਦ ਆ। ਤਾਂ ਅਸੀਂ ਇਹੀ ਮੰਗ ਕਰਾਂਗੇ ਜੀ ਵੀ ਸਾਡੀ ਇਹ ਗਲੀ ਆ ਬਹੁਤ ਹੀ ਸੇਫ, ਸਾਡੀ ਕਲੋਨੀ ਆ ਜੀ, ਫਰੈਂਡਸ ਕਲੋਨੀ ਆ, ਬੰਦ ਗਲੀ ਆ ਤੋਂ ਮੇਨ ਗੇਟ ਇੱਕੋ ਹੀ ਨਿਕਲਦਾ ਆ, ਦੋ ਗਲੀਆਂ ਦੋਨੋਂ ਪਿੱਛੋਂ ਬੰਦ ਨੇ ਜੀ, ਇਹਨੂੰ ਇਸੇ ਤਰ੍ਹਾਂ ਬੰਦ ਹੀ ਰਹਿਣ ਦਿੱਤਾ ਜਾਵੇ।
ਕਿਉਂਕਿ ਨਰਿੰਦਰ ਕੌਰ ਭਰਾਜ ਜਦੋਂ ਇਹ ਲੋਕ ਇਕੱਠੇ ਹੋ ਕੇ ਗਏ ਐਮਐਲਏ ਦੇ ਘਰ, ਕਿਉਂ ਥੋੜੇ ਦੂਰ ਐਮਐਲਏ ਨਰਿੰਦਰ ਕੌਰ ਭਰਾਜ ਕਿਰਾਏ ਉੱਤੇ ਇਸ ਕਲੋਨੀ ਦੇ ਵਿੱਚ ਰਹਿੰਦੇ ਨੇ, ਜਦੋਂ ਇਹਨਾਂ ਕੋਲ ਗਏ, ਇਹਨਾਂ ਦੀ ਗੱਲ ਸੁਣਦੇ ਸਾਰੀ ਮੈਡਮ ਐਮਐਲਏ ਭਰਾਜ ਨੇ ਇਹਨਾਂ ਦੇ ਦੱਸਣ ਮੁਤਾਬਕ ਇਹਨਾਂ ਨੂੰ ਏਡੀਸੀ ਸਾਹਿਬ ਕੋਲੇ ਭੇਜ ਦਿੱਤਾ। ਪਰ ਰੌਲਾ ਇਸ ਗਲੀ ਦਾ, ਰੌਲਾ ਪੈਸੇ ਕਮਾਉਣ ਦਾ, ਜਦੋਂ ਮਨ ਦੇ ਵਿੱਚ ਲਾਲਚ ਹੁੰਦਾ ਤੇ ਫਿਰ ਕ- ਕੁਛ ਤੋਂ ਕੁਛ ਬਣ ਜਾਂਦਾ। ਲੋਕ ਫਿਰ ਕਿਉਂ ਤਰ੍ਹਾਂ ਤਰ੍ਹਾਂ ਕਰਦੇ ਨੇ, ਲੋਕ ਇਕੱਠੇ ਹੋ ਕੇ ਲੜਾਈ ਲੜਦੇ ਨੇ। ਕੈਮਰਾਮੈਨ ਮਾਨਵ ਦੇ ਨਾਲ ਇਕਬਾਲ ਸਿੰਘ ਫੱਗੂਵਾਲਾ, D five channel Punjabi, Sangrur.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।